ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲਹਿਰਾ ਮੁਹੱਬਤ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਥਰਮਲ ਦੋਸਤੋ ਇਸ ਪਿੰਡ ਦੇ ਵਿੱਚ ਲੱਗਾ ਹੋਇਆ ਜਿਹੜਾ ਬਿਜਲੀ ਪੈਦਾ ਕਰਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਵੈਟਰਨਰੀ ਪ੍ਰੈਕਟਿਸ ਵੀ ਇਸ ਵੀਰ ਦੀ ਚੱਲਦੀ ਹੈ। ਦੂਜੀ ਵੀਡੀਓ ਇਸ ਘਰ ਦੇ ਵਿੱਚੋਂ ਤੇ ਤਿੰਨ ਗਾਵਾਂ ਤੁਹਾਨੂੰ ਦਿਖਾਉਂਗਾ, ਜਿਹਦੇ ਚ ਪਹਿਲੇ ਨੰਬਰ ਤੇ ਵੈੜ ਸੂਈ ਸਵਾਈ ਹੈ ਤੇ ਇਹਦਾ ਦੁੱਧ ਚੋਇਆ ਹੋਇਆ ਹੈ। ਕਿਉਂਕਿ ਵੀਡੀਓ ਬਾਰੇ ਗੱਲ ਹੀ ਅੱਜ ਹੋਈ ਤੇ ਇਸ ਏਰੀਏ 'ਚ ਸਬੱਬੀ ਆਏ ਵੇ ਸੀ ਤਾਂ ਅੱਜ ਵੀਡੀਓ ਬਣਾਉਣ ਲੱਗ ਪਏ ਆ। ਦੋ ਗਾਵਾਂ ਇਹ ਤੋਂ ਬਿਨਾਂ ਤੁਹਾਨੂੰ ਗੱਭਣ ਦਿਖਾ ਦੂੰਗਾ, ਜਿਹਦੇ 'ਚ ਇਹ ਗਾਂ ਬੜਾ ਚੰਗਾ ਢਾਂਚਾ ਇਹਦਾ ਦਿਸਦਾ, ਬਲੈਕ ਰੰਗ ਦੇ ਵਿੱਚ ਹੈ। ਇੱਕ ਵੈੜ ਹਜੇ ਦਿਨ ਲੈਂਦੀ ਹੈ ਸੂਣ 'ਚ, ਇਹ ਵੀ ਗੱਭਣ ਹੈ। ਸੋ ਨਗ ਤਿੰਨ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੁੰਦਾ, ਉਹ ਕਰ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਵੀਰੇ ਬਲਜੀਤ ਸਿੰਘ ਹੈ ਜੀ।
ਠੀਕ ਹੈ ਬਲਜੀਤ ਬਾਈ, ਤਿੰਨ ਗਾਵਾਂ ਅੱਜ ਆਪਾਂ ਵਿਖਾ ਰਹੇ ਹਾਂ।
ਤੇ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਪਹਿਲਾ ਸੂਆ ਜੀ, ਦੋ ਦੰਦ ਆ ਜੀ ਮੂੰਹੋਂ ਕਲੀਅਰ।
ਠੀਕ ਹੈ, ਦੋ ਦੰਦ ਕਨਫਰਮ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰੇ ਰਾਤ ਹੀ ਸੂਈ ਆ ਜੀ ਤਕਰੀਬਨ ਗਿਆਰਾਂ ਕੁ ਵਜੇ।
ਸੁਬਾ ਚੋਈ ਵੀ ਹੈ?
ਹਾਂ, ਸੁਬਾਹ ਵੀਰੇ ਜਮਾਂ ਬਿਲਕੁਲ ਸਾਫ਼ ਕਰੀ ਵੀ ਆ।
ਠੀਕ ਹੈ,
ਬੱਚੀ ਨੂੰ ਚੰਘਾ ਕੇ ਜੀ ਆਪਾਂ ਤਕਰੀਬਨ ਇਹਦੇ ਥੱਲੋਂ ਤਿੰਨ ਕਿਲੋ ਬੋਲਾ ਕੱਢਿਆ ਸੀਗਾ ਜੀ।
ਠੀਕ ਹੈ। ਬੱਚਾ ਵੱਛੀ ਦਿੱਤੀ ਹੈ।
ਬੱਚਾ ਬੱਚੀ ਆ ਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਈ ਜਮਾ ਲੈਣ ਦੇਣ ਜੀ ਆਪਣਾ ਅਖੀਰ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ, ਖੋਲ ਦਈਏ ਇਹਨੂੰ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਵੈਸੇ ਇਹ ਚੋਈ ਵੀ ਹੈ, ਇਹ ਗੱਲ ਧਿਆਨ 'ਚ ਰੱਖ ਲਿਓ। ਵੱਛੀ ਇਹਦੇ ਨਾਲ ਸਾਹਮਣੇ ਦੇਖ ਲਓ, ਸੋਹਣੀ ਵੱਛੀ ਹੈ ਦੋਸਤੋ ਜਿਹੜੀ ਨੂੰ ਇਹਨੇ ਜਨਮ ਦਿੱਤਾ ਹੈ। ਦੋ ਦੰਦ ਕਨਫਰਮ ਹੈ। ਹਵਾਨਾ ਖਾਲੀ ਦਿਸੂਗਾ ਕਿਉਂਕਿ ਸਵੇਰ ਸਾਰੀ ਬਾਈ ਨੇ ਚੋਤੀ ਸੀਗੀ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਲਿਆ ਵੀਰੇ ਵਾਪਸ। ਇਹ ਦੋ ਦੰਦ ਵੈੜ ਜਿਹੜੀ ਹੁਣ ਬਾਈ ਤੋਰ ਰਿਹਾ ਦੋਸਤੋ ਪਹਿਲੇ ਨੰਬਰ ਤੇ, ਕਨਫਰਮ ਆ ਦੋ ਦੰਦ, ਕਿਉਂਕਿ ਜੁਗਾਲੀ ਕਰਦੀ ਸੀ ਤਾਂ ਉਦੋਂ ਦੰਦ ਦਿਸਦੇ ਸੀਗੇ। ਸੋ ਹਵਾਨਾ ਫੇਰ ਤੁਸੀਂ ਦੇਖੋ, ਹਵਾਨਾ ਫਿਕਸ ਜਿਹਾ ਰੱਖੂਗੀ, ਦੁੱਧ ਚੰਗਾ ਦੇਊਗੀ ਵੱਛੀ। ਪਚਾਨਵੇਂ ਹਜ਼ਾਰ ਇਹਦਾ ਰੇਟ ਹੈ। ਸਪੇਸ ਤੁਸੀਂ ਹਵਾਨੇ 'ਚ ਇਹਦੀ ਦੇਖ ਸਕਦੇ ਹੋ। ਹਜੇ ਰਾਤ ਹੀ ਸੂਈ ਆ ਦੋਸਤੋ, ਇਹ ਹਵਾਨਾ ਸੋਹਣਾ ਦਿਖਾ ਰਹੀ ਹੈ। ਠੀਕ ਹੈ ਬਾਈ। ਇਹ ਤੋਂ ਅੱਗੇ ਬਲਜੀਤ ਬਾਈ ਜਿਹੜੀ ਗਾਂ ਆਪਾਂ ਦਿਖਾ ਰਹੇ ਹਾਂ।
ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ ਤੇ ਦੰਦੀ ਦੀ ਤਕਰੀਬਨ ਪੂਰੀ ਆ।
ਠੀਕ ਹੈ, ਠੀਕ ਹੈ,
ਤੇ ਇਹਦਾ ਪਿਛਲੇ ਸੂਏ ਦਾ ਰਿਕਾਰਡ ਜੀ ਮਾਲਕਾਂ ਦੇ ਕਹਿਣ ਮੁਤਾਬਕ ਸਤਾਈ ਤੋਂ ਅਠਾਈ ਕਿਲੋ ਦੁੱਧ ਪਾਇਆ ਜੀ ਇਹਨੇ।
ਠੀਕ ਹੈ। ਦਿਨ ਕਿੰਨੇ ਲਊਗੀ ਸੂਣ ਚ?
ਦਿਨ ਵੀਰੇ ਹਫ਼ਤਾ ਕੁ ਭਰ ਕੱਢ ਜੂਗੀ।
ਕੀ ਰੇਟ ਰਹੂਗਾ?
ਇਹਦਾ ਵੀਰੇ ਸਵਾ ਲੱਖ ਰੁਪਏ ਵਿੱਚੋਂ ਬਾਅਦ ਥੋੜਾ ਬਹੁਤਾ ਮਾਨਤਾਨ ਹੋਊਗਾ ਜੀ।
ਖੋਲੀਏ। ਸੋ ਦੋਸਤੋ ਇੱਕ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਹੈ, ਮਾਨਤਾਨ ਵਿੱਚੋਂ ਹੋ ਜਾਊਗਾ। ਸਤਾਈ ਅਠਾਈ ਕਿਲੋ ਬਾਈ ਕਹਿੰਦਾ ਵੀ ਮਾਲਕਾਂ ਨੇ ਕਿਹਾ ਇਹਨੇ ਦੁੱਧ ਦਿੱਤਾ ਹੈ, ਹਵਾਨਾ ਫਿਕਸ ਰੱਖੂਗੀ, ਪਰ ਹਜੇ ਹਫਤਾ ਦਸ ਦਿਨ ਪਏ ਆ ਤਾਂ ਹਵਾਨਾ ਪੂਰਾ ਪਸ਼ੂ ਨੇੜ ਆਇਆ ਭਰਦਾ ਹੈ। ਤੁਸੀਂ ਢਾਂਚਾ ਇਹਦਾ ਦੇਖੋਗੇ, ਬਹੁਤ ਸੋਹਣੀ ਗਾਂ, ਜਿਹਨੇ ਦੁੱਧ ਤੇ ਗਾਂ ਲਾਉਣੀ ਹੈ ਦੋਸਤੋ ਤਾਂ ਚੰਗੇ ਸਟਰਕਚਰ ਦੀ ਹੈ। ਬੱਚੇ ਸੋਹਣੇ ਲੈ ਸਕਦੇ ਹੋ, ਜਰਸੀ ਐਚ ਐਫ ਜਿਹੜਾ ਮਰਜ਼ੀ ਸੀਮਨ ਲਵਾਈ ਜਾਇਓ।
ਵਜਨ ਚੰਗਾ ਗਾਂ ਦਾ, ਹਾਈਟ ਵੀ ਠੀਕ ਹੈ, ਸੋਹਣੀ ਹੈ, ਘਰੇ ਬੰਨ੍ਹ ਕੇ ਰੱਖਣੀ ਹੈ ਤਾਂ ਬਹੁਤ ਸੋਹਣੀ ਗਾਂ। ਬਾਕੀ ਜੇ ਕੋਈ ਵੀਰ ਫਾਰਮ ਦਾ ਕੰਮ ਕਰਦਾ ਤਾਂ ਉਹਦੇ ਵਾਸਤੇ ਵੀ ਸੋਹਣੀ ਹੈ। ਇੱਕ ਗੇੜਾ ਹੋਰ ਕਢਾ ਦੇ ਬਾਈ। ਅੱਗੋਂ ਵੀ ਹਵਾਨਾ ਚੰਗਾ, ਪਿਛਾਂੋਂ ਵੀ ਹਵਾਨਾ ਦੇਖੋ। ਸਵਾ ਲੱਖ ਰੁਪਇਆ ਬਾਈ ਨੇ ਰੇਟ ਰੱਖਿਆ। ਮਿਲਕ ਵੇਨ ਚੰਗੀ ਆਉਂਦੀ ਦੋਸਤੋ, ਦੁੱਧ ਵਾਲੀ ਵੈੜ ਇਹ ਸੂਆ ਦੂਜਾ ਸੂ ਰਹੀ ਹੈ। ਧੁੱਪ ਜੇ ਬਈ ਦੀ ਮੋੜੀ ਬਈ, ਇਹਨੂੰ ਕਾਲਾ ਰੰਗ ਹੈ, ਥੋੜੀ ਚਮਕ ਵੱਧ ਦਿਸ ਜੂਗੀ। ਸੋ ਹਵਾਨਾ ਫੇਰ ਦੇਖ ਲਿਓ। ਲੈ ਚਲੋ ਅੰਦਰ ਹੀ ਬਈ। ਕੱਚੇ ਤੇ ਦੱਸੋ ਬਹਿਣਾ ਚਾਹੁੰਦਾ ਪਸ਼ੂ, ਕਿਉਂਕਿ ਪੋਲਾ ਥਾਂ, ਰੇਤਾ ਬਾਈ ਦਾ ਸਿੱਟਿਆ ਹੋਇਆ। ਸੋ ਇਹਦਾ ਰੇਟ ਸਵਾ ਲੱਖ ਰੁਪਇਆ ਬਾਈ ਨੇ ਰੱਖਿਆ, ਮਾਨਤਾਨ ਹੋਊਗਾ ਮੌਕੇ ਤੇ, ਉਹਦੇ ਲਈ ਗੱਲਬਾਤ ਤੁਸੀਂ ਕਰ ਲਿਓ ਵੀਰ ਦੇ ਨਾਲ। ਇੱਕ ਹੋਰ ਵੱਛੀ ਜਿਹੜੀ ਗੱਭਣ ਹੈ, ਬਲਜੀਤ ਬਾਈ, ਲਾਸਟ ਉੱਤੇ ਵੈੜ।
ਹਾਂਜੀ ਬਾਈ ਜੀ।
ਕਿੰਨਵਾਂ ਸੂਆ?
ਇਹ ਪਹਿਲਣੀ ਸੂੰਦੀ ਆ ਵੀਰੇ, ਦੰਦੀ ਦੀ ਕਲੀਅਰ ਚਾਰ ਦੰਦ ਆ ਜੀ।
ਠੀਕ ਹੈ। ਕਿੰਨਾ ਚਿਰ ਲਊਗੀ ਸੂਣ ਚ?
ਇਹ ਵੀਹ ਤੋਂ ਬਾਈ ਦੇ ਮਾਲਕਾਂ ਦੇ ਕਹਿਣ ਮੁਤਾਬਕ ਆ ਜੀ।
ਠੀਕ ਹੈ। ਇਹਦਾ ਰੇਟ ਕੀ ਕਰਦੇ?
ਇਹਦਾ ਰੇਟ ਵੀਰੇ ਲੈਣ ਦੇਣ ਜਾਂ ਬਿਲਕੁਲ ਨੱਬੇ ਹਜ਼ਾਰ ਰੁਪਈਆ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ ਵੀਹ ਤੋਂ ਬਾਈ ਦਿਨ ਲੈਂਦੀ ਹੈ, ਨੱਬੇ ਹਜ਼ਾਰ ਰੇਟ ਹੈ। ਤੋਰ ਦੇ ਬਾਈ। ਚਾਰ ਦੰਦ ਵੱਛੀ, ਫਿਕਸ ਜਿਹਾ ਹਵਾਨਾ ਇਹਨੇ ਵੀ ਰੱਖਣਾ ਹੈ। ਢਾਂਚਾ ਤੁਸੀਂ ਦੇਖ ਲਓ, ਇਹਦਾ ਰੇਟ ਨੱਬੇ ਹਜ਼ਾਰ ਹੈ। ਲਿਆ ਬਾਈ ਘੁਮਾ ਲਾ ਬਸ। ਸੋ ਸਟਰਕਚਰ ਤੁਸੀਂ ਦੇਖ ਲਓ, ਵਜਨ ਫੁੱਲ ਆ ਵੈੜ ਦਾ। ਸੋ ਹਜੇ ਇਹ ਵੀਹ ਬਾਈ ਦਿਨ ਲੈਂਦੀ ਹੈ, ਪੂਰੀ ਰੁੱਤ ਬਣ ਜਾਣੀ ਹੈ, ਕਿਉਂਕਿ ਗਾਹਕੀ ਉਦੋਂ ਨੂੰ ਫੇਰ ਪੂਰੀ ਪ੍ਰੋਪਰ ਹੋਊਗੀ ਪੀਕ ਤੇ, ਬਿਜਾਈ ਵੱਲੋਂ ਲੋਕ ਫ੍ਰੀ ਹੋ ਜਾਣੇ ਆ, ਤਾਂ ਉਦੋਂ ਫੇਰ ਗਾਵਾਂ ਦੀ ਮੰਗ ਜਿਹੜੀ ਉਹ ਪੂਰੀ ਬਣਨ ਲੱਗ ਜਾਣੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਦੇਖ ਸਕਦੇ ਹੋ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਬਲਜੀਤ ਬਾਈ ਦਾ ਚੱਲੀ ਜਾਂਦਾ ਹੈ, ਇਸੇ ਤੇ ਤੁਸੀਂ ਕੰਟੈਕਟ ਕਰਨਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।